ਹਾਂਜੀ।
ਇਹ ਤਾਂ ਐ ਮੀਟਰ ਚੱਲੀ ਜਾਂਦਾ ਜਿਵੇਂ ਪਤਾ ਨਹੀਂ ਗਿਣ ਕੇ ਫੜਾਏ ਹੁੰਦੇ ਬਾਬੇ ਨੇ।
ਹਾਂਜੀ ਹਾਂਜੀ ਵੀਰੇ, ਸਮਝ ਗਿਆ। ਕਰਨੀ ਬਾਪੂ?
ਇੰਨੇ ਲਿਆ?
ਹਾਂਜੀ।
40 ਇਕੱਠਾ ਲਿਆ ਸੀ।
ਹਾਂਜੀ।
ਕਿੰਨੇ ਹੋ ਗਏ ਇਹ?
ਕਰਾ ਦਿੰਨੇ ਵੀਰੇ, 2 ਮਿੰਟ।
80 ਜੀ।
ਹੈ 85 ਹੋ ਗਈ।
80 ਜੀ।
ਠੀਕ ਆ, 80 ਨਹੀਂ 85 ਹੋ
ਠੀਕ ਹੈ ਜੀ।
ਇੱਕ ਮਿੰਟ ਕਰਾਉਣੇ ਬਸ, ਚੱਲੀ ਜਾਂਦੀ ਆ।
ਗਈ। ਚੱਲ ਬਈ।
ਹੋਰ ਠੀਕ ਆ।
ਬਾਹਰਲੇ ਦਾ ਫੋਨ ਆ ਗਿਆ ਜੀ।
ਕੀ ਆਂਦਾ? ਇਹਨੂੰ ਪੁੱਛੋ ਮਾਤਾ ਗੁਜ਼ਰ ਗਈ?
ਮਾਤਾ ਗੁਜ਼ਰ ਗਈ ਜੀ। ਹੈਲੋ ਵੀਰ ਜੀ, ਮਾਤਾ ਗੁਜ਼ਰ ਗਈ? ਹਾਂਜੀ।
ਫੋਟੋ ਤਾਂ ਹੀ ਮੈਨੂੰ ਉੱਥੋਂ ਕੈਮਰੇ 'ਚ ਦਿਸੀ ਜਾਂਦੀ ਵੀ ਲਾਈਵ ਤੇ ਉਹਦੀ ਹੈ। ਚੱਲੀ ਕਰਾਂ ਇਹਦੀ ਪੁੱਛ ਕੱਢ।
ਚਲਿਓ ਜੀ।
ਇਹਨੂੰ ਇਹ ਪੁੱਛ ਵੀ ਅਚਾਨਕ ਮਾਤਾ ਨੂੰ ਰੌਲਾ ਪੈ ਗਿਆ ਸੀ,
ਹੈਲੋ। ਹੈਲੋ। ਹਾਂਜੀ, ਅਚਾਨਕ ਹੀ ਪੈ ਗਿਆ ਸੀ।
ਨੱਕ ਥਾਣੀ ਖੂਨ ਆ ਗਿਆ ਸੀ,
ਨੱਕ ਥਾਣੀ ਖੂਨ ਆ ਗਿਆ ਸੀ ਜੀ? ਹਾਂਜੀ, ਆ ਗਿਆ ਸੀ ਜੀ।
ਫਿਰ ਕੰਨ ਵਿੱਚ ਦੀ ਵੀ ਨਿਕਲ ਗਿਆ।
ਕੰਨ ਵਿੱਚ ਦੀ ਨਿਕਲਿਆ ਸੀ। ਹੈਲੋ। ਹਾਂਜੀ ਬਾਪੂ ਜੀ।
ਨਿਕਲ ਗਿਆ। ਇਹਨੂੰ ਪੁੱਛ ਇਹ ਮੁਕਤਸਰ ਏਰੀਏ ਦਾ
ਮੁਕਤਸਰ ਵੀ ਵੀਰੇ? ਹਾਂਜੀ ਬਾਪੂ ਜੀ।
ਹੈ?
ਹਾਂਜੀ।
ਇਹਨੂੰ ਕਹ ਲੈਬ ਨਾਲ ਜੁੜਿਆ ਤੇ ਹੁਣ ਪੁੱਛ ਸਾਰੀ ਕਢਾ ਲਈ ਸਾਡੇ ਤੋਂ।
ਹੁਣ ਪੁੱਛ ਸਾਰੀ ਕਢਾਈ ਬਈ ਸਾਡੇ।
ਬਾਬੇ ਬੜੇ ਵੇਖ ਲਏ ਹੋਣੇ ਤੂੰ। ਚੱਲ ਪੁੱਤ,
ਚੱਲੀ ਕਰਾ।
ਲੈ ਪੁੱਤ ਓਏ, ਇਹਨਾਂ ਦੇ ਘਰ ਦੇ ਵਿੱਚ ਅਚਾਨਕ ਰੌਲਾ ਪਿਆ ਸੀ। ਠੀਕ ਆ? ਇਹਨੂੰ ਪੁੱਛ ਅਚਾਨਕ ਰੌਲਾ ਪੈ ਗਿਆ ਸੀ।
ਹਾਂਜੀ, ਠੀਕ ਹੈ ਜੀ।
ਠੀਕ ਆ? ਦੂਜਾ ਨੰਬਰ ਤੇ ਇਹਨੂੰ ਇਹ ਪੁੱਛ ਵੀ ਬਾਹਰ ਸ਼ਹੀਦਾਂ ਨੂੰ ਕੋਈ ਮੰਨਦੇ ਸੀ?
ਸ਼ਹੀਦਾਂ ਨੂੰ ਕੋਈ ਮੰਨਦਾ ਸੀ ਜੀ? ਮੰਨਦੇ ਜੀ।
ਮੰਨਦੇ ਆ। ਸ਼ਹੀਦਾਂ ਦੇ ਕੱਪੜੇ ਨਹੀਂ ਦਿੱਤੇ ਸੀ?
ਸ਼ਹੀਦਾਂ ਦੇ ਕੱਪੜੇ ਨਹੀਂ ਦਿੱਤੇ ਸੀ? ਹਾਂਜੀ।
ਚਲੀ ਪਤਾ ਹੈ
ਉਹ ਚਰਨਾਂ ਦਾ ਬਾਬਾ ਤੇਰਾ ਪਿਆਰ ਲਈਦਾ, ਬਾਹਰ ਬੂਰ ਵੀ ਉਹ ਗੇੜਾ ਮਾਰ ਲਈਦਾ। ਉਹ ਤੇਰੀ ਹੀ ਰਜ਼ਾ 'ਚ ਅਸੀਂ ਰਾਜੀ ਰਹਿੰਦੇ ਆ, ਤਾਂ ਹੀ ਬਾਬਾ ਤੇਰੇ ਨਾਲ ਨਾਲ ਬਹਿੰਦੇ ਆ। ਉਹ ਤਾਂ ਹੀ ਬਾਬਾ ਅਸੀਂ ਤੇਰੇ ਨਾਲ ਬਹਿੰਦੇ ਆ।
ਹੱਕ ਲਓ।
ਇਹਨਾਂ ਦਾ ਜੋਤ ਕੌਣ ਕਰਦਾ ਪੁੱਛ ਨੂੰ?
ਵੀਰੇ, ਜੋਤ ਕੌਣ ਕਰਦਾ ਯਾਰ?
ਹਾਂ, ਕੌਣ ਕਰਦਾ ਸੀਗਾ?
ਇਹਨਾਂ ਦੇ ਬਜ਼ੁਰਗ ਤਾਇਆ ਜੀ ਕਰਦੇ ਹੁੰਦੇ ਸੀ ਪੁੱਛਣ।
ਕੌਣ ਕਰਦਾ ਸੀਗਾ? ਤਾਇਆ ਜੀ ਕਰਦੇ ਸੀਗੇ।
ਤਾਇਆ ਜੀ ਆ ਤੇ ਪੀਰ ਦੀ ਜੋਤ ਕਰਦੇ ਪੁੱਤ, ਇਹਨਾਂ ਦੇ ਘਰ ਦੇ ਵਿੱਚ ਇਹੋ ਜਿਹਾ ਭੁਚਾਲ ਪੈ ਗਿਆ ਸੀ, ਖੇਰੂ ਖੇਰੂ ਹੋ ਗਏ,
ਹਾਂਜੀ। ਬੋਲੋ ਜੀ। ਹਾਂਜੀ।
ਹੋ ਗਏ। ਤੇ ਬਾਹਰ ਬੈਠਾ ਜਿਹਨੂੰ ਕਹਿੰਦੇ ਡਾਮਾਡੋਲ ਕੰਮ ਤੋਂ ਵੀ ਹੋ ਗਿਆ,
ਹਾਂਜੀ। ਕੰਮ ਤੋਂ ਵੀ ਡਾਊਨਲੋਡ ਹੋ ਗਏ ਸੀ। ਹਾਂਜੀ।
ਜਾਂ ਫਿਰ ਜੈ ਜੈਕਾਰ ਹੋ ਗਈ। ਚੱਲ ਪੁੱਤ।
ਹੋ ਗਈ ਜੈ ਜੈਕਾਰ ਵੀਰੇ।
ਉਹ ਸਾਡੇ ਵਾਲੇ ਬੁੜੇ ਨੂੰ ਕਿਹੜਾ ਰੋਕਦਾ, ਜਿੱਥੇ ਕਿਤੇ ਠੋਕਦਾ ਪੱਕਾ ਹੀ ਠੋਕਦਾ। ਓਏ ਇਸੇ ਕਰਕੇ ਮੇਲਾ ਮਨ ਨੂੰ ਭਾਉਂਦਾ ਏ ਫਕਰਾ, ਸਾਡੇ ਵਾਲਾ ਪੱਕੇ ਪੈਂਚਰ ਲਾਉਂਦਾ ਏ ਫਕਰਾ।
ਜੈ ਹੋ।
ਜਸਵੀਰ ਕੌਣ ਇਹਨੂੰ ਪੁੱਛ, ਜਸਵੀਰ ਕੇ ਕੌਣ?
ਹਾਂਜੀ। ਜਸਵੀਰ ਕੇ ਕੌਣ ਹੈ ਵੀਰੇ? ਮਾਸੀ ਹੈ ਜੀ।
ਮਾਸੀ ਲਿਆ ਇਹਨੂੰ ਮੇਰੇ ਕੋਲ। ਚੱਕ ਲੈ।
ਜੀ ਓਏ ਸਾਡੇ ਵਾਲਾ ਉਹ ਮਿੱਠੂ ਬਾਪੂ, ਸਾਡੇ ਵਾਲਾ ਜਿੱਥੇ ਖੜ ਜਾਂਦਾ ਅੜ ਕੇ, ਵੱਡੇ ਵੱਡੇ ਆਂਦੇ ਉੱਥੇ ਦਿਲ ਡੋਲਦੇ। ਭਰਾ ਸਾਡਾ ਜਿੱਥੇ ਅੜ ਜਾਂਦਾ ਖੜ ਕੇ, ਵੱਡੇ ਵੱਡੇ ਆਂਦੇ ਉੱਥੇ ਦਿਲ ਡੋਲਦੇ। ਉਹ ਸੱਚੀ ਮੈਂ ਕਿਹਾ, ਸੱਚੀ ਮੈਂ ਕਿਹਾ ਫਕਰਾ,
ਇਹਨਾਂ ਨੌਜਵਾਨ ਦੀ ਮੌਤ ਕਿਹਦੀ ਹੋਈ ਆ?
ਨੌਜਵਾਨ ਦੀ ਮੌਤ ਕਿੱਥੇ ਹੋਈ ਹੈ ਵੀਰੇ? ਡੈਡੀ ਦੀ ਹੋਈ ਹੈ।
ਡੈਡੀ ਤੋਂ ਇਲਾਵਾ ਗੁਰਮੀਤ ਕੇ ਕੌਣ?
ਗੁਰਮੀਤ ਕੇ ਕੌਣ ਹੈ ਵੀਰੇ? ਗੁਰਮੀਤ ਮੰਮੀ ਹੈ ਜੀ ਦੀ।
ਇਹਦੀ ਮੰਮੀ ਆ, ਜਿਹਦੀ ਡੈਥ ਹੋਈ ਆ।
ਡੈਥ ਹੋਈ ਹੈ ਨਾ ਜੀ? ਹਾਂਜੀ।
ਚੱਲ ਕਾਕਾ।
ਚੱਲੋ ਮੜਿਆ।
ਉਹ ਫਕਰਾਂ ਨੇ ਸੰਜੀ, ਫਕਰਾਂ ਨੇ ਸੰਜੀ ਆਪੇ ਵਾਸੀ ਆਊਗੀ, ਉਹ ਤੜਕੇ ਨੂੰ ਲੱਗਦਾ 85 ਆਊਗੀ। ਉਹ ਤੇਰੇ ਦਾਰਾਂ ਤੇ ਡੱਗੇ ਪੈਂਦੇ ਢੋਲਦੇ, ਤੇਰੇ ਦਾਰਾਂ ਤੇ ਡੱਗੇ ਪੈਂਦੇ ਢੋਲਦੇ, ਐਵੇਂ ਤਾਂ ਨਹੀਂ ਬੁੜੇ ਦੇ ਰਿਕਾਰਡ ਬੋਲਦੇ, ਸਾਡੇ ਵਾਲੇ ਦੇ ਤਾਂ ਰਿਕਾਰਡ ਬੋਲਦੇ।
ਜੈ ਹੋ।
ਲੈ ਪੁੱਤ ਓਏ, ਇਹਨੂੰ ਕਹਿ ਵੀ ਬੈਠਾ ਬੈਠੇ ਨੂੰ ਮੋਬਾਈਲ ਦੇ ਵਿੱਚ ਨਿਕਲਿਆ, ਲੈ ਵੇਖਣ ਲੱਗ ਗਿਆ ਵੀ ਕਹਿੰਦਾ ਚਾਰ ਚਫੇਰੇ ਫੰਗ ਜੇ ਮਾਰ ਕੇ ਵੇਖ ਲੈ, ਸਾਰੇ ਪਾਸੇ ਘੁੰਮ ਕੇ ਵੇਖ ਲੈ, ਕਿਸੇ ਬਾਬੇ ਨੇ ਹੱਲ ਨਹੀਂ ਕੀਤਾ। ਆਹ ਬਾਬੇ ਕੋਲੋਂ ਜ਼ਰੂਰ ਕਦੇ ਪੁੱਛਾਂਗੇ। ਇਹ ਪੁੱਛ ਐਵੇਂ ਆ, ਐਵੇਂ ਕਹਿੰਦਾ ਸੋਚ ਕੇ ਬੈਠਾ ਸੀ, ਲੈ ਵੇਖੀ ਜਾਂਦਾ
ਹਾਂਜੀ, ਕਹਿੰਦੇ ਨਹੀਂ ਕੀਤਾ ਜੀ। ਜ਼ਰੂਰ ਜੀ, ਇਹੀ ਹੈ ਜੀ। ਐਵੇਂ ਸੋਚਿਆ ਸੀ ਵੀਰੇ?
ਹੈ, ਕੰਨ 'ਚ ਟੂਟੀ ਲਾਈ ਬੈਠਾ,
ਹਾਂਜੀ। ਕੰਨ ਜੀ ਕੋ ਹੈੱਡਫੋਨ ਲਾਏ ਵੀਰੇ? ਹਾਂਜੀ।
ਕੱਢ ਦਿੰਦਾ ਤੇਰੇ ਕੜਾਕੇ। ਚੱਲ
ਚਲੋ ਜੀ।
ਸਭ ਵਾਲੀਆਂ ਪੱਕੀਆਂ ਡਿਊਟੀਆਂ, ਅੱਧੀ ਰਾਤ ਨੂੰ ਉਹ ਪੱਟੀ ਜਾਂਦਾ ਟੂਟੀਆਂ। ਉਹ ਤੇਰੇ ਚਰਨਾਂ ਵਿੱਚ ਦਿਲ ਵਹਿੰਦਾ ਏ, ਉਹ ਬਾਪੂ ਸਾਡਾ ਸਾਡੇ ਨਾਲ ਖੁਸ਼ ਰਹਿੰਦਾ ਏ।
ਇਹਨੂੰ ਕਹੇ, ਜਦੋਂ ਤੁਹਾਡੇ ਘਰ ਦੇ ਵਿੱਚ ਚੀਜ਼ ਲੱਗੀ ਨਾ, ਇਹ ਤਾਂ ਖੂਨ ਦੇ ਛਿੱਟੇ ਆਏ ਸੀ।
ਖੂਨ ਦੇ ਛੱਟੇ ਸੀ
ਦੂਜਾ ਨੰਬਰ ਵੀ ਦਰਦ ਉੱਠਿਆ ਸੀ, ਠੀਕ ਆ? ਪਹਿਲਾਂ ਲੱਤ ਰੁਕੀ, ਲੱਤ ਕਿਹਦੀ ਰੁਕੀ ਸੀ?
ਆਏ ਸੀ ਜੀ। ਲੱਤ ਕਿਹਦੀ ਰੁਕੀ ਸੀ? ਮਾਤਾ ਦੀ ਰੁਕੀ ਸੀ।
ਮਾਤਾ ਦੀ ਰੁਕੀ ਸੀ। ਇਹ ਜਿਹਨੂੰ ਕਹਿੰਦੇ ਸੱਟ ਲੱਗੀ ਸੀ, ਠੀਕ ਆ? ਘਰ ਦੇ ਵਿੱਚ ਇਹ ਰੌਲਾ ਪੈਣ ਦੇ ਕਾਰਨ ਜੱਬ ਨੂੰ ਪੈ ਗਏ ਸੀ।
ਠੀਕ ਹੈ ਜੀ।
ਨੀਲੇ ਰੰਗ ਦਾ ਗੇਟ ਕਿਹਦਾ?
ਨੀਲੇ ਰੰਗ ਦਾ ਗੇਟ ਕਿਹਦਾ ਵੀਰੇ? ਢਾਣੀ ਚ ਹੈ ਜੀ, ਹਟਵਾ ਘਰ ਉਹਨਾਂ ਦਾ।
ਢਾਣੀ ਚ ਆ।
ਹਾਂਜੀ।
ਠੀਕ ਆ। ਉਹ ਚਾਚੇ ਕੇ ਲੱਗਦੇ ਆ?
ਚਾਚਾ ਕੀ ਲੱਗਦੇ ਆ? ਹਾਂਜੀ।
ਠੀਕ ਆ। ਬਾਰ ਬਾਰ
ਬਾਰ ਬਾਰ ਨਾ ਜੀ। ਹਾਂਜੀ।
7 ਕਿੱਲੇ ਦਾ ਟੋਟਾ
7 ਕਿੱਲਾ ਟੋਟਾ ਉਹ। ਹਾਂਜੀ।
ਜਿਹੜੀ ਪੈਲੀ ਹੈ, ਰਸਤੇ ਦੇ ਉੱਤਰ ਦੇ ਨਾਲ ਰਸਤੇ ਤੇ ਇੱਕ ਮੋਟਰ ਆ,
ਜਿਹੜੀ ਪੈਲੀ ਹੈ। ਮੋਟਰ ਦੇ। ਹਾਂਜੀ।
ਠੀਕ ਆ? ਇਹਨੂੰ ਪੁੱਛੋ ਉੱਥੇ ਜਾਮਣ ਦਾ ਬੂਟਾ ਲੱਗਿਆ?
ਉੱਥੇ ਜਾਮਨ ਦਾ ਬੂਟਾ ਲੱਗਿਆ ਵੀਰੇ? ਲੱਗਿਆ ਜੀ।
ਲੱਗਿਆ?
ਹਾਂਜੀ।
ਪਹਿਲਾਂ ਇੱਕ ਤੇ ਫਿਰ ਦੂਜਾ ਦੋ, ਠੀਕ ਆ?
ਪਹਿਲਾਂ ਇੱਕ ਲੱਗਿਆ, ਫਿਰ ਦੋ ਲੱਗਿਆ। ਹਾਂਜੀ।
ਜਿਹੜੀ ਮੋਟਰ ਉੱਥੇ ਨਿੰਮ ਵੀ ਲੱਗੀ ਡੇਕ,
ਜਿਹੜੀ ਮੋਟਰ ਤੇ ਨਿੰਮ ਵੀ ਲੱਗੀ ਹੈ ਜੀ? ਲੱਗੀ ਹੈ ਜੀ।
ਠੀਕ ਆ? ਪਹਿਲਾਂ ਮੋਟਰ ਕੋਲ ਲਿਆ, ਕੀ ਰੌਲਾ ਨੰਬਰ।
ਚੱਲੀ ਮੋਟਰ ਕੋਲੇ।
ਆਜੋ ਆਜੋ ਆਜੋ।
ਇਹਨਾਂ ਦੇ ਖੇਤ ਦੇ ਵਿੱਚ ਸਮਾਨ ਲਾਇਆ ਹੋਇਆ, ਠੀਕ ਆ?
ਤੁਹਾਡੇ ਠੀਕ ਹੈ ਜੀ,
ਉੱਥੋਂ ਇਹਨਾਂ ਦੇ ਘਰ ਦੇ ਵਿੱਚ ਸੁੱਖ ਲਾਉਣ ਦੇ ਕਾਰਨ ਇਹਨੂੰ ਕਹਿ ਤੁਹਾਡੇ ਘਰ ਦੇ ਵਿੱਚ ਇੰਨਾ ਵਿਘਨ ਪਿਆ, ਠੀਕ ਆ?
ਠੀਕ ਹੈ ਜੀ।
ਮਨਪ੍ਰੀਤ ਕੇ ਕੌਣ
ਮਨਪ੍ਰੀਤ ਕੇ ਕੌਣ ਆ ਵੀਰੇ? ਢਾਣੀ 'ਚ ਹੀ ਆ ਜੀ।
ਕੀ ਲੱਗਦਾ ਇਹਨਾਂ ਦੇ ਟਾਣੀਆਂ ਦੇ
ਕੀ ਲੱਗਦੇ ਤੁਹਾਡੇ? ਘਰਾਂ 'ਚੋਂ ਹੀ ਆ ਜੀ।
ਘਰਾਂ ਚੋਂ, ਠੀਕ ਆ? ਭਾਬੀ ਕੇ ਲੱਗਦੇ
ਭਾਬੀ ਕੇ ਲੱਗਦੇ ਆ? ਹਾਂਜੀ ਹਾਂਜੀ।
ਹੈ? ਲਿਆ ਇਹਨਾਂ ਨੂੰ ਕਰਾਂ।
ਚੱਲੀ ਆਉਂਦਾ।
ਚੱਕ ਬਾਬਾ। ਹੋ ਤੇਰੇ ਵਾਲੇ ਚਾਰ ਦਿਨ ਰਹਿ ਗਏ ਫਕਰਾ, ਆਪਣੇ ਹੀ ਜੜਾਂ ਵਿੱਚ ਬਹਿ ਗਏ ਫਕਰਾ। ਚੱਕੀ ਫੜੀ ਬਸ ਦੀ ਤੂੰ ਕਲਾ ਕਰ ਦੇ, ਇਹੀ ਬਸ ਚਾਹੁੰਦੇ ਆ ਤੂੰ ਭਲਾ ਕਰ ਦੇ, ਇਹੀ ਬਸ ਚਾਹੁੰਦੇ ਆ ਤੂੰ ਭਲਾ ਕਰ ਦੇ।
ਸਤਿ ਸ਼੍ਰੀ ਅਕਾਲ।
ਇਹਨੂੰ ਪੁੱਛ ਤੈਨੂੰ ਬਾਹਰੋਂ ਲੱਡੂ ਮਿਲ ਜਾਣਗੇ?
ਵੀਰੇ ਲੱਡੂ ਮਿਲ ਜਾਣਗੇ ਇੱਥੋਂ ਬਾਹਰੋਂ? ਕਨਫਰਮ ਨਹੀਂ ਜੀ, ਕਹਿੰਦੇ ਪੱਕਾ ਨਹੀਂ ਗਾ, ਸ਼ਾਇਦ ਮਿਲ ਜਾਣ।
ਜੇ ਮਿਲ ਜਾਣ ਤੈਨੂੰ ਕਹ ਚਾਰ ਲੱਡੂ ਵਾਰ ਕੇ ਬਾਹਰ ਆਪਦੇ ਸਾਈਡ ਤੇ ਕਿਤੇ ਰੱਖੀ, ਠੀਕ ਆ?
ਵੀਰੇ ਜੇ ਚਾਰ ਲੱਡੂ ਮਿਲ ਜਾਣ ਨਾ ਆਪਦੇ ਇੱਥੋਂ ਦੀ ਵਾਰ ਕੇ ਤੇ ਬਾਹਰ ਰੱਖੇ, ਠੀਕ ਹੈ।
ਜਾਂ ਤੇਰਾ ਉਹਨੂੰ ਕੋਈ ਭਲਾ ਹੀ ਭਲਾ। ਇਹਨੂੰ ਕਹ ਫੋਰ ਟਰੈਕਟਰ ਕਿੰਨਾ ਦੱਸ
ਹੋਰ ਟਰੈਕਟਰ ਕਿੰਨਾ ਦਾ ਸੀਗਾ? ਚਾਚੇ ਕਿਆਂ ਕੋਲੇ ਹੈ ਜੀ ਕਹਿੰਦਾ।
ਚਾਚੇ ਕੇ ਕੋਲੇ, ਠੀਕ ਆ? 36 30 ਜਿਹਨੂੰ ਕਹਿੰਦੇ ਆ।
36 30। ਠੀਕ ਹੈ ਜੀ,
ਕੋਈ ਨਹੀਂ, ਕਰ ਦਿੰਦੇ ਸਿੱਧੇ ਸਾਰੇ, ਜਾਂ ਤੇਰਾ ਨੂੰ ਕੋਈ ਕੰਮ ਫਤਿਹ ਹੈ।
ਠੀਕ ਹੈ, ਹੋ ਜਾਣਗੇ ਸੈੱਟ ਵੀਰੇ ਸਾਰੇ।
ਚਲੋ ਪੁੱਤ ਓਏ, ਬਸ ਹੁਣ ਕਹ ਲੈ ਤੇ ਜਦੋਂ ਮਰਜ਼ੀ ਪੁੱਛ ਕਢਾ ਲਿਆ ਕਰ।
ਹਾਂਜੀ।
ਇਹਨੂੰ ਕਹ ਅੱਗੇ ਵੀ ਬਾਬਿਆਂ ਤੋਂ ਕਿਸੇ ਪੁੱਛਾਂ ਕਢਾਈਆਂ,
ਕਹਿੰਦੇ ਜੀ 12 ਤਰੀਕ ਨੂੰ ਫਿਗਰ ਹੈ ਜੀ ਮੇਰੇ 9 ਵਜੇ।
ਮੈਂ ਸਾਰਾ ਕੁਝ ਵੇਖ ਲਿਆ, ਓਕੇ ਹੋ ਗਿਆ ਕੰਮ, ਠੀਕ ਆ?
ਓਕੇ ਹੋ ਗਿਆ ਵੀਰੇ ਸਾਰਾ ਕੁਝ।
ਇਹਨੂੰ ਕਹ ਅੱਗੇ ਵੀ ਬਾਬਿਆਂ ਕਿਸੇ ਹੋਰਾਂ ਕੋਲੋਂ ਵੀ ਕਢਾਉਣਾ ਪੁੱਛਾਂ,
ਅੱਗੇ ਕਿਸੇ ਬਾਬੇ ਕੋਲੋਂ ਪੁੱਛ ਕਢਾਈ ਆ ਬਈ?
ਫਿਰ ਐਂ ਤਾਂ ਨਹੀਂ ਫਿਰ ਪੁੱਛ ਕੱਢਦਾ ਕੋਈ ਬਾਬਾ
ਕਹਿੰਦਾ ਜੀ ਜਾਂਦਾ ਸੀ ਮੇਰਾ ਰੌਲਾ ਪੈ ਗਿਆ ਸੀਗਾ।
ਹੈਂ
ਹਾਂ, ਕਹਿੰਦਾ ਰੌਲਾ ਪੈ ਗਿਆ ਸੀ, ਛੱਡਤਾ ਸੀਗਾ ਕੋਈ।
ਬਾਬੇ ਨੂੰ ਹੈ।
ਹਾਂਜੀ
ਬਸ ਉਹਨੂੰ ਕਹ ਜਾ ਜਾ ਕਾਰ ਹੀ ਤੇਰੀ, ਜਾ ਕਹਿ ਦੇ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਓਕੇ ਵੀਰੇ।
ਰੌਲਾ ਆਪੀ ਪੈਣਾ ਸੀ ਪੁੱਛ ਬਾਬੇ ਤੋਂ, ਵਿਚਾਰ ਨਿਕਲੀ ਨਹੀਂ ਸਹੀ, ਲੜ ਪਿਆ ਨਾ। ਬਾਬੇ ਨੇ ਪੈਸੇ ਵੀ ਪਵਾਏ ਇਹਦੇ ਤੋਂ, ਹੈ ਤੇ ਆਪੀ ਲੜਨਾ ਸੀ।
ਆਈ ਹੋਣਾ ਜੀ।
ਲੈ ਭਗਤਾ ਤੇਰਾ ਕੇਸ ਆ ਹੁਣ, ਹੈ ਘਰ ਜਾ ਵੀ ਲਿਖਾਈ ਬੈਠਾ ਹੈ।
ਹਾਂਜੀ। ਹਾਂਜੀ। ਹਾਂਜੀ।
ਇਹ ਕੁੜੀ ਕੌਣ?
ਇਹ ਹੈ ਜੀ।
ਰੋ ਨਾ ਬਾਈ, ਠੀਕ ਆ? ਘਰ ਵੀ ਲਿਖਾਈ ਬੈਠੇ, ਕੁਛ ਵੀ ਆ, ਕੋਈ ਨਹੀਂ ਤੁਹਾਡਾ ਬਾਲ ਨਹੀਂ ਵਿੰਗਾ, ਠੀਕ ਆ?
ਠੀਕ ਹੈ।
ਇਹਨਾਂ ਸੇਵਾਦਾਰ ਕਰਾ ਦਿਓ ਕਿਰਪਾ ਵਿਚਾਰਿਆਂ ਤੇ, ਠੀਕ ਆ?
ਠੀਕ ਹੈ ਬਾਪੂ ਜੀ। ਠੀਕ ਹੈ ਜੀ।
ਕਰ ਦਿਓ ਕਿਰਪਾ, ਦੂਜੇ ਲਾ ਲੈਣਗੇ ਕਰਜ਼ਾ।
ਠੀਕ ਹੈ ਜੀ।
ਅਰੇ ਬਾਬਾ, ਜਦੋਂ ਕੋਲ ਸੀ ਤੂੰ ਕਦੇ ਨਾ ਜਾਣੀਆਂ, ਹੁਣ ਸਾਧ ਨੂੰ ਗੱਦੀ ਦੇ ਉੱਤੇ ਫਿਰੇ ਭਾਲਦਾ। ਜਦੋਂ ਕੋਲ ਸੀ ਤੂੰ ਕਦੇ ਨਾ।
ਚੱਕ ਲਓ ਜੀ।
ਲੈ ਪੁੱਤ ਸੇਵਾਦਾਰੋ, ਮਹਾਰਾਣੀ ਕਹਿੰਦੀ ਆ ਵੀ ਜਾਗਰਨ ਜਿਹੜਾ ਜਸ ਪਾਠ ਆ ਮੇਰੇ ਲਈ ਮਨਜ਼ੂਰ ਆ, ਤੇ ਮਾਲਕ ਕਹਿੰਦਾ ਮੇਰੇ ਲਈ ਮਨਜ਼ੂਰ ਆ, ਠੀਕ ਆ?
ਹਾਂਜੀ ਬਾਪੂ ਜੀ। ਹਾਂਜੀ। ਧੰਨ ਜੀ। ਧੰਨ ਜੀ।
ਜਿੰਨੀ ਸੰਗਤ ਸਭ ਦਾ ਬੇੜਾ ਪਾਰ ਆ।
ਧੰਨ ਜੀ।
ਤੇ ਮਹਾਰਾਣੀ ਆਂਦੀ ਆ ਹਾਜ਼ਰੀ ਮੈਂ ਲਵਾਉਂਗੀ, ਕਿਸੇ ਤੇ ਵੀ ਆ ਜਾ, ਠੀਕ ਆ?
ਠੀਕ ਹੈ ਜੀ।
ਮੈਂ ਲਵਾ ਕੇ ਜਾਊਂ।
ਠੀਕ ਹੈ ਜੀ।
ਜਿਹੜਾ ਵੀ ਕੋਈ ਸੰਗਤੀ ਪੁੱਤ ਓਏ ਰਹਿ ਗਿਆ ਤੇ ਮਨ ਚ ਇਹ ਨਾ ਸੋਚੇ ਵੀ ਅਸੀਂ ਤਾਂ ਰਹਿ ਹੀ ਗਏ, ਅਸੀਂ ਵੀ ਪੁੱਛਣਾ ਸੀ ਆਪਦੀ ਗੁੜੀਆ ਦਾ।
ਠੀਕ ਹੈ ਜੀ।
ਕਿਹਨੇ ਪੁੱਛਣਾ ਸੀ?
ਕੁੜੀ ਬਾਰੇ ਕਿਹਨੇ ਪੁੱਛਣਾ ਜੀ? ਤੁਸੀਂ ਹੈ ਜੀ? ਹਾਜ਼ਰ ਹੈ ਜੀ।
ਕੋਈ ਨਹੀਂ ਪੁੱਤ ਓਏ, ਮਹਾਰਾਣੀ ਆਊਗੀ ਤੁਹਾਡੀ ਪੁੱਛ ਜ਼ਰੂਰ ਕੱਢੂਗੀ, ਠੀਕ ਆ?
ਠੀਕ ਹੈ ਜੀ।
ਹੋਰ ਕਿਹੜਾ ਕੌਣ ਆ ਸੇਵਾਦਾਰ ਮਨ ਚ ਸੋਚੀ ਜਾਂਦਾ ਵੀ ਮੈਂ ਵੀ ਆਪਦਾ ਪੁੱਛਣਾ ਸੀ ਵੀ ਮੇਰਾ ਉੱਥੇ ਮਨ ਦੀ ਤਮੰਨਾ ਕੰਮ ਮੇਰਾ ਪੂਰਾ ਹੋ ਜੂ ਕਿ ਨਹੀਂ ਹੋ ਜੂ, ਉਹਨਾਂ ਨਾਲ ਗੱਲਬਾਤ ਹੋਊਗੀ ਕਿ ਨਹੀਂ ਹੋਊ?
ਹਾਂਜੀ ਬਾਪੂ, ਹਾਂਜੀ ਬਾਪੂ,
ਤੂੰ ਸੋਚਦਾ? ਕੋਈ ਨਹੀਂ, ਮਹਾਰਾਣੀ ਆਊਗੀ ਤੇਰਾ ਪਾਰ ਕਰੂਗੀ।
ਠੀਕ ਹੈ।
ਬਹਿ ਜਾਓ। ਮਾਤਾ ਰਾਣੀ ਆਊਗੀ ਕਰਮਾਂ ਵਾਲੀ। ਤੇ ਪੁੱਤ ਓਏ ਫਟਾਫਟ ਖੜੇ ਹੋ ਜਾਓ ਜਿਹਨੇ ਪੁੱਛਣਾ ਹੋਇਆ, ਠੀਕ ਆ?
ਠੀਕ ਹੈ ਬਾਪੂ ਜੀ। ਠੀਕ ਹੈ ਜੀ।
ਦੂਜੇ ਨੰਬਰ ਤੇ ਪੁੱਤ ਵਹੀਕਲ ਬਾਰੇ ਕਿਹੜੇ ਸੇਵਾਦਾਰ ਨੇ ਪੁੱਛਣਾ?
ਵਹੀਕਲ ਬਾਰੇ ਕਿਹੜੇ ਸੇਵਾਦਾਰ ਨੇ ਪੁੱਛਣਾ ਜੀ? ਹਾਜ਼ਰ ਹੈ ਬਾਪੂ ਜੀ। ਤੁਸੀਂ ਵਹੀਕਲ ਬਾਰੇ ਪੁੱਛਣਾ।
ਤੁਸੀਂ ਪੁੱਛਣਾ? ਮਾਤਾ ਰਾਣੀ ਆਊਗੀ, ਤੂੰ ਵੀ ਪੁੱਛ ਲਈ।
ਠੀਕ ਹੈ, ਠੀਕ ਹੈ।
ਹੈਂ ਠੀਕ ਆ। ਗੱਡੀ ਲਿਆਉਣੀ ਆ?
ਹਾਂਜੀ, ਲੈਣੀ ਹੈ।
ਹੈਂ ਲਾਉਣਾ 17 ਲੱਖ?
ਲਾ ਦੇਣਾ ਜੀ, ਲਾ ਦੇ ਕੇ ਹੋਰ ਉਹ ਲੱਗ ਗਏ ਨੇ 16 17।
ਹੈਂ ਲਾ ਤੇ ਕਿੰਨੇ ਲੱਖ ਲਾਏ ਆ? 16 ਤੇ 17 ਲੱਖ, ਇਹ ਕਿੰਨਾ ਹੋ ਗਿਆ ਜੋੜ ਕੇ ਹੋਏ?
ਇਹ 33 ਬਣ ਗਿਆ।
ਚਲੋ ਕੋਈ ਨਹੀਂ, ਫਿਰ 17 ਲੱਖ ਦਾ ਹੀ ਗੱਲ ਕਰਾਂਗੇ ਆਪਾਂ। ਚਲੋ
ਹਲੋ ਬਾਈ ਜੀਓ।
ਇਹਨੇ ਜਾਗਰਣ ਕਰਾਇਆ?
ਤੁਸੀਂ ਜਾਗਰਣ ਕਰਾਇਆ ਸੀ ਜੀ? ਹਾਂਜੀ ਬਾਪੂ ਜੀ, ਇਹਨਾਂ ਨੇ ਜਾਗਰਣ ਕਰਾਇਆ ਸੀ ਜੀ।
ਠੀਕ ਆ। ਇਹਨਾਂ ਦਾ ਮੁੰਡਾ ਲੱਗਿਆ ਨੌਕਰੀ ਗੱਡੀ ਤੇ ਲੱਗਿਆ ਇਹ?
ਹਾਂਜੀ।
ਹਾਂਜੀ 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 ਹਾਂਜੀ।
ਤੁਹਾਡਾ ਮੁੰਡਾ ਨੌਕਰੀ ਲੱਗਿਆ ਸੀ, ਮੈਨੇਜਰ ਹੈ? ਅੱਗੋਂ ਕੀ ਮਿਲਿਆ?
ਅਗਾਈ ਮੈਨੇਜਰ ਹੀ ਹੈ ਜੀ।
ਮੈਨੇਜਰ ਹੀ ਆ।
ਹਾਂਜੀ।
ਫਿਰ ਕਰਾਂਗੇ ਦੋ ਹੱਥ ਤੇਰੇ ਨਾਲ, ਕੋਈ ਨਹੀਂ। ਚਲੋ ਵੀ
ਚਲੋ ਜੀ।
ਇਹ ਹੁੰਦੀਆਂ ਪੁੱਤ ਸੱਚੀਆਂ ਮਰਿਆਦਾ, ਜਿਹੜਾ ਗੱਦੀਆਂ ਨਾਲ ਜੁੜਦਾ।
ਹਾਂਜੀ ਬਾਬਾ ਜੀ।
ਇਹ ਸੇਵਾਦਾਰ ਜੁੜਿਆ ਸੀ, ਕਹਿੰਦਾ ਬਾਬਾ ਤੇਰਾ ਲੜ ਫੜ ਲਿਆ ਹੀ ਕਹਿੰਦਾ ਸੀ ਨਾ ਵੀ ਮੇਰੇ ਮੁੰਡੇ ਨੂੰ ਤੂੰ ਹੀ ਲਵਾਉਣਾ, ਤੇ ਬਾਬੇ ਨੇ ਤੈਨੂੰ ਹੁਕਮ ਦਿੱਤਾ ਜਾ ਤੇਰਾ ਮੁੰਡਾ ਮੈਨੇਜਰ ਲੱਗੂਗਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਲੱਗਿਆ ਜੀ।
ਲੱਗ ਗਿਆ। ਤੇ ਤੈਨੂੰ ਜਦੋਂ ਤੇਰੇ ਘਰ 'ਚ ਜਾਗਰਨਾ ਕਹਿੰਦਾ ਜਾ ਨੋ ਵੀ ਮੈਨੇਜਰ ਨਹੀਂ ਮਿਲੂ, ਮੈਨੇਜਰ ਨਹੀਂ ਆ ਜਾਂ ਫਿਰ ਮੌਜਾਂ ਹੀ ਕਰੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਦੋਵੇਂ ਮੈਨੇਜਰ ਬਣ ਗਏ ਜੀ।
ਤੇ ਦੂਜਾ ਵੀ ਲੱਗ ਗਿਆ।
ਹਾਂਜੀ।
ਠੀਕ ਆ, ਕੋਈ ਨੀ ਮਾਤਾ ਕਰੂ ਤੇਰੇ ਨਾਲ ਗੱਲ।
ਹਾਂਜੀ। ਗੱਡੀ ਬਾਬਾ ਜੀ ਹੁਣ ਲਿਆਣੀ ਆਪਾਂ, ਤੇ ਕੀ ਵਾਰ ਲਿਆਈਏ ਜੀ?
ਗੱਡੀ ਵੀ ਲਿਆਵਾਂਗੇ, ਗੱਡੀ ਤਾਂ ਜਦੋਂ ਮਰਜ਼ੀ ਲਿਆ, ਗੱਡੀ ਚੜ੍ਹਾ ਤਾ ਤੈਨੂੰ, ਮੌਜਾਂ ਕਰ, ਤੂੰ ਜਾ ਜਾ ਕਰ ਕਰ, ਉਸ ਤੋਂ ਬਾਅਦ ਫਿਰ ਮਾਤਾ ਕਰੂਗੀ ਤੇਰੇ ਨਾਲ ਦੋ ਹੱਥ।
ਨਹੀਂ, ਬੁੱਕ ਕਰਾਈ ਹੋਈ ਨਾ ਜੀ, ਉਹ ਮੁੰਡਾ ਉੱਥੇ ਲੈਣੀ ਹੈ ਗੱਡੀ।